ਬਾਹਰ ਦਾ ਮੌਸਮ ਦੇਖੋ ਅੱਜ, ਦੇਖ ਰਹੇ ਹੋ? ਆ ਲਓ, ਅੱਜ ਨਾ ਪੂਰਾ ਮੀਂਹ ਪਿਆ ਦੱਬ ਕੇ, ਪਰ ਇਹ ਕਿ ਲੁਧਿਆਣੇ ਵਿੱਚ ਮੀਂਹ ਬਹੁਤ ਘੱਟ ਪਿਆ, ਬਲਕਿ ਹੋਰ ਜਗ੍ਹਾ ਦੇ ਉੱਪਰ ਸਵੇਰ ਦਾ ਪੈਂਦਾ ਰਿਹਾ, ਪਰ ਲੁਧਿਆਣੇ 'ਚ ਸਵੇਰ ਦਾ ਨਹੀਂ ਪੈਂਦਾ ਰਿਹਾ। ਲੁਧਿਆਣੇ 'ਚ ਹੁਣ ਪੈਣ ਲੱਗਿਆ। ਤੇ ਬਾਹਰ ਇਹੋ ਜਿਹਾ ਮੌਸਮ ਆ ਤੇ ਅੰਦਰ ਦੇਖੋ ਜੀ, ਅੰਦਰ ਇਹ ਤਾਂ ਦੇਖ ਰਹੀ ਹੈ ਨਾਟਕ। ਤੇ ਆਹ ਦੇਖੋ, ਇਹਨੇ ਬਣਾਏ ਨੇ ਪਕੌੜੇ।
ਮੈਂ ਨਹੀਂ
ਆਹ ਪਕੌੜੇ ਨੇ। ਆਹ ਆਹ ਕੀ ਹੈ?
ਹੈਂ?
ਆਹ ਕੀ ਚੀਜ਼ ਹੈ?
ਇਹ ਬੇਸਨ ਬਚ ਗਿਆ ਸੀ।
ਹੈ?
ਬੇਸਨ ਬਚ ਗਿਆ, ਇੱਦਾਂ ਹੀ ਬਣਾ ਤਾ ਮੈਂ।
ਪਕੌੜੇ ਆਹ ਆਹ ਕੱਟ ਕੱਟੇ ਦੇਖ ਗਾਇਸ, ਦੇਖੋ ਆਹ ਕੱਟੇ ਕਿੰਨੇ ਸੋਹਣੇ ਨੇ।
ਕੱਚੇ ਨਹੀਂ ਹੈ।
ਕੱਟੇ ਨੇਗੇ ਜਿਹੜਾ ਉਹ ਕੱਲ੍ਹ ਵਾਲੀ ਵੀਡੀਓ 'ਚ ਹੈਨਾ,
ਹਾਂ। ਹਾਂ।
ਜਿਹੜਾ ਕੱਲ੍ਹ ਵਾਲੀ ਵੀਡੀਓ 'ਚ ਦਿਖਾਏ ਨਾ ਚੌਪਰ, ਉਹਦੇ ਬਣਾਏ ਸੀਗੇ। ਇੱਥੇ ਆਹ ਤੇਲ ਰੱਖਿਆ, ਚਾਹ ਉਬਲਦੀ ਪਈ ਆ ਤੇ ਪਕੌੜੇ ਖਾਵਾਂਗੇ ਆਪਾਂ। ਆਹ ਦੇਖੋ, ਪਰ ਪਕੌੜੇ ਸਵਾਦ ਆ ਜੀ। ਹਾਂ, ਕੀ ਕਹਿ ਰਹੀ ਸੀ?
वो जो सॉस के पाउचेस पड़े हैं, उनके काट लो।
ਹਾਂ, ਸੌਸ ਦੇ ਪਾਊਚ, ਸੌਸ ਦੇ ਪਾਊਚ ਆ ਦੇਖੋ, ਦੇਖੋ ਕਿੰਨੇ ਨਿਕਲੇ ਹੋਏ ਨੇ। ਦੇਖਿਓ, ਪਤਾ ਕਿੰਨੇ ਇੰਨੇ ਕਿਉਂ ਪਏ ਨੇ? ਕਿਉਂਕਿ ਕਦੀ ਨਿਊਡਲ, ਕਦੀ ਕੁਛ, ਕਦੀ ਕੁਛ ਲਿਆਂਦੇ ਨਾ, ਤੇ ਉਹਦੇ ਕਰਕੇ ਬਚੇ ਹੋਏ ਨੇ। ਆ ਦੇਖੋ, ਆਹ ਛੋਟੇ ਛੋਟੇ ਪਾਊਚ ਨੇ। ਚਾਹ ਪਾ ਰਹੀ ਆ, ਪਕੌੜਿਆਂ ਦੀ ਤਿਆਰੀ ਹੈ। ਤੇ ਆਹ ਪਾਊਚ ਦੇਖੋ ਇੰਨੇ ਬਚੇ ਹੋਏ ਨੇ।
अरे यार,
ਹੁਣ ਇਹਨੇ ਕਟੋਰੀ 'ਚ ਪਾਵਾਂ, ਇਹ ਕਟੋਰੀ 'ਚ ਇਹਨੂੰ ਪਾ ਦਿੰਦੇ ਆ ਕੱਟ ਕੇ, ਕਿਉਂਕਿ ਵਿਚਾਰੀ ਨੇ ਚਲੋ ਸਭ ਕੁਝ ਕੀਤਾ ਤੇ ਆਪਾਂ ਵੀ ਥੋੜ੍ਹਾ ਬਹੁਤ ਕਰ ਦਈਏ, ਥੋੜ੍ਹੀ ਜਿਹੀ ਹੈਲਪ ਕਰਾ ਦਾ ਇਹਦੀ।
हाँ,
ਤੇ ਆਪਾਂ ਫਟਾਫਟ ਜਲਦੀ ਓਏ ਮੈਂ ਫਟਾਫਟ ਪਾਊਚ ਕਰ ਦਿੰਦਾ।
जल्दी कर लो।
ਲੋ ਗਾਇਸ, ਆ ਦੇਖੋ, ਆਪ ਸਾਰੀ ਸੌਸ ਕੱਟ ਕੇ ਇਹਦੇ ਵਿੱਚ ਪਾ ਦੇਣੀ ਆ। ਇਹ ਸੌਸ ਦੇ ਪੈਕਟ ਪਤਾ ਕਦ ਦੇ ਪਏ ਨੇ? ਇਹ ਘੱਟੋ ਘੱਟ ਕਿੰਨੇ ਚਿਰ ਹੋ ਗਏ ਜਮ੍ਹਾਂ ਕਰਦੇ ਨੂੰ ਆਪਾਂ ਨੂੰ?
काफी टाइम हो गया।
ਘੱਟੋ ਘੱਟ ਮਹੀਨੇ ਤੋਂ ਉੱਪਰ ਹੋ ਗਿਆ। ਜਮ੍ਹਾਂ ਕੀ ਕਰਨੇ, ਮਤਲਬ ਕਿ ਗੱਲ ਇਹ ਕਿ ਜਿਵੇਂ ਕੋਈ ਵੀ ਚੀਜ਼ ਲਿਆਉਂਦੇ ਤਾਂ ਉਹ ਬਚ ਜਾਂਦੀ ਸੀਗੀ। ਹੁਣ ਕਿਉਂਕਿ ਮਿੱਠੀ ਸੌਸ ਕੋਈ ਨਹੀਂ ਖਾਂਦਾ, ਇਹ ਵੀ ਬਹੁਤ ਘੱਟ ਖਾਂਦੀ ਹੈ, ਮੈਂ ਵੀ ਬਹੁਤ ਘੱਟ ਖਾਂਦਾ, ਇਸ ਕਰਕੇ ਜੋ ਬਚ ਜਾਂਦੀ ਸੀਗੀ ਤੇ ਆਪਾਂ ਉਹ ਰੱਖ ਲੈਂਦੇ ਸੀਗੇ। ਰੱਖ ਕੇ ਚਲੋ ਇਹ ਹੈ ਕਿ ਹੁਣ ਅੱਜ ਪਕੌੜੇ ਬਣਾਏ ਤੇ ਅੱਜ ਕੰਮ ਆਉਣਗੇ ਤੇ ਅੱਜ ਆਪਾਂ ਖਾਵਾਂਗੇ। ਨਾਲੇ ਬਾਹਰ ਦਾ ਮੌਸਮ ਵੀ ਬੜਾ ਘੈਂਟ ਲੱਗਿਆ ਮੈਨੂੰ। ਤੁਹਾਨੂੰ ਮੈਂ ਮੌਸਮ ਨਾ ਇੱਕ ਵਧੀਆ ਤਰੀਕੇ ਨਾਲ ਦਿਖਾਨਾ, ਦੋ ਮਿੰਟ ਰੁਕ ਜਾਓ, ਠੀਕ ਆ? ਇੱਦਾਂ ਹੀ ਦੇਖਿਓ, ਹੁਣ ਦੇਖਿਓ, ਤੁਹਾਨੂੰ ਉੱਪਰ ਤੱਕ ਦਿਖਣਾ ਸਾਰਾ। ਆ ਲਓ, ਦੇਖ ਰਹੇ ਹੋ? ਆ ਲਓ, ਆ ਦੇਖੋ ਸਾਡੇ ਆਲੇ ਦੁਆਲੇ ਦੇਖੋ ਕੀ ਬਣ ਰਿਹਾ। ਆਹ ਦੇਖੋ, ਦੇਖ ਰਹੇ ਹੋ? ਉੱਪਰ ਉਹ ਦੇਖੋ, ਆਹ ਸਾਡੇ ਆਲੇ ਦੁਆਲੇ ਦਾ ਸਾਰਾ ਸਭ ਕੁਝ। ਆ ਦੇਖੋ, ਓਏ ਦੇਖ ਰਹੇ ਹੋ? ਮੈਂ ਇੱਥੇ ਖੜਾ ਵਾਂ।
ਜੀ ਗਾਈਜ਼, ਹੁਣ ਇਹ ਦੇਣ ਲੱਗੀ ਹੈ ਡੈਡੀ ਨੂੰ ਚਾਹ ਤੇ ਟੋਸਟ। ਟੋਸਟ ਕਹਿ ਰਿਹਾ, ਸੌਰੀ, ਪਕੌੜੇ। ਇਹਨੂੰ ਲੈ ਆਣ ਦਿਓ। ਲੈ ਆਓ। ਵਾਹ ਵੀ, ਬਾਹਰ ਬਾਹਰ ਦੇਖੋ, ਆ ਦੇਖੋ। ਹਾਲ ਸਮਾਈਲ ਦੇਖਿਆ ਬਾਹਰ ਕਿੰਨਾ ਤਗੜਾ ਹੈ। ਆ ਤਾਂ ਡੈਡੀ ਵਧੀਆ ਹੋ ਗਿਆ ਕਿ ਨਹੀਂ? ਪਕੌੜੇ ਆ, ਪਕੌੜੇ ਦਿੱਤੇ ਨਹੀਂ ਨੇ। ਅੱਛਾ, ਡੈਡੀ ਨੂੰ ਇਕੱਲੀ ਚਾਹ ਹੀ ਦਿੱਤੀ ਹੈ?
पकौड़े मैं बोल तो रही हूँ आपको, आप ले जाओ, आप तो फोन में बिजी हो।
ਸਾਰੇ ਲੈ ਕੇ ਜਾਵਾਂ?
और क्या, हाँ।
ਹਾਂ ਹਾਂ, ਦੇਖੋ ਦੇਖੋ ਨਹੀਂ, ਲੈ ਮੈਂ ਲੈ ਕੇ ਜਾ ਰਿਹਾ।
अब लेके आओगे, मैं ही ले जाती तुम्हारा। हाँ, पंखा बंद करके।
ਆ ਦੇਖੋ, ਦੇਖਿਆ ਜੀ, ਪਕੌੜਿਆਂ ਪਿੱਛੇ ਕਿੰਨਾ ਰੌਲਾ ਪੈ ਰਿਹਾ। ਚਲੋ ਗਾਇਸ, ਪਹਿਲਾਂ ਆਪਾਂ ਪਕੌੜੇ ਪਕੌੜੇ ਖਾ ਲਈਏ, ਉਸ ਤੋਂ ਬਾਅਦ ਫਿਰ ਆਪਾਂ ਮਿਲਦੇ ਹਾਂ, ਠੀਕ ਹੈ ਜੀ। ਪਕੌੜੇ ਗਾਇਸ, ਪਕੌੜੇ ਅੱਛੇ ਬਣੇ ਸੀਗੇ।
हम्म।
ਪਕੌੜੇ ਖਾ ਖੂ ਕੇ ਆ ਗਈ ਆ, ਪਰ ਵਾਕਈ ਵੀ ਪਕੌੜੇ ਸਵਾਦ ਬਣਾਏ ਸੀ ਇਹਨੇ ਵਾਕਈ।
हाँ।
ਤੇ ਦੇਖ ਲਓ, ਇਹਨੇ ਨਾ ਮਤਲਬ ਕਿ ਐਵੇਂ ਕਹਿਦਾ ਕਿ ਮੈਂ ਇਹਨੇ ਬਹੁਤ ਜਲਦੀ ਤਿਆਰ ਕੀਤੇ ਨੇ। ਕਿੰਨਾ ਟਾਈਮ ਲੱਗਣਾ ਤੈਨੂੰ ਤਿਆਰ ਕਰਨ ਨੂੰ?
हाँ।
ਇੱਕਦਮ ਹੀ ਸਲਾਹ ਬਣੀ ਹੈ ਪਕੌੜੇ ਬਣਾਉਣ ਦੀ।
हम्म। वही ਅੱਧੇ ਘੰਟੇ ਘੰਟੇ ਚ, ਇੱਕ ਘੰਟੇ ਚ।
ਤੇ ਤੈਨੂੰ ਜ਼ਿਆਦਾ ਕਿਹੜੇ ਵਧੀਆ ਲੱਗੇ?
मैं तो दोनों ही अच्छे है।
ਨਹੀਂ, ਜ਼ਿਆਦਾ ਵਧੀਆ
मैं दोनों ही खाए तो मेरे को बराबर ही लगी।
ਬਰਾਬਰ ਹੀ, ਪਰ ਇਹ ਆ ਕਿ ਪਕੌੜੇ ਵਾਕਈ ਸਵਾਦ ਸੀਗੇ।
ਤੇ ਦੁੱਧ ਵੀ ਲੈ ਕੇ ਆਣਾ ਸਾਨੂੰ।
ਡੈਡੀ, ਕਿਹੋ ਜਿਹੇ ਲੱਗੇ ਪਕੌੜੇ?
ਇਹਦਾ ਮੇਰੇ ਕੋਲ ਚੱਬੇ ਨਹੀਂ ਜਾਂਦੇ, ਮੈਂ ਤਾਂ ਵੈਸੇ ਹੀ ਹੁਣ ਕੁਛ ਨਹੀਂ ਸਹੀ ਹੈ, ਚੱਲਦਾ।
ਪਰ ਬਣੇ ਵਧੀਆ। ਮੈਨੂੰ ਤਾਂ ਉਹ ਆਲੂ ਵਾਲੇ ਜ਼ਿਆਦਾ ਵਧੀਆ ਲੱਗੇ, ਕ- ਉਹ ਕਰੰਚੀ ਕਰੰਚੀ ਸੀਗੇ ਨਾ।
ਚਲੋ ਵਧੀਆ ਜਿਹੜਾ ਮਿੱਠੇ ਮਿਲ ਕੇ ਖਾਓ।
ਉਹ ਤਾਂ ਡੈਡੀ ਤੋਂ ਚੱਬੀ ਨਹੀਂ ਜਾਣੇ ਸੀ ਆਲੂ ਵਾਲੇ।
ਹਾਂ, ਡੈਡੀ ਤੋਂ ਨਹੀਂ ਚੱਬੇ ਜਾਣੇ ਸੀ ਉਹ।
ਕੋਈ ਜ਼ਿਆਦਾ।
ਗਾਈਜ਼, ਆਲੂ ਵਾਲੇ ਸੀ ਨਾ ਪਕੌੜੇ, ਉਹ ਤਾਂ ਸਪੈਸ਼ਲੀ ਮੈਂ ਬਣਾ ਬਣਵਾਏ ਸੀ ਇਹਨੂੰ ਕਹਿ ਕੇ ਕਿ ਤੂੰ ਪਾਲਕ ਵਾਲੇ ਤੂੰ ਆਪਣੇ ਬਣਾ ਲੈ, ਮੈਨੂੰ ਉਹ ਆਲੂ ਵਾਲੇ ਬਣਾ ਕੇ ਦੇ, ਕਿਉਂਕਿ ਮੈਂ ਪਾਲਕ ਵਾਲੇ ਪਕੌੜੇ ਨਹੀਂ ਖਾਂਦਾ, ਨਾ ਪਿਆਜ਼ ਵਾਲੇ ਖਾਂਦਾ, ਨਾ ਮਿਰਚ ਵਾਲੇ ਖਾਂਦਾ। ਇਹ ਤਾਂ ਖਾਂਦੀ ਆ ਖੁਸ਼ ਹੋ ਕੇ ਆਲੂ ਵਾਲੇ ਪਕੌੜੇ, ਪਰ ਮੇਰੇ ਵਧੀਆ ਬਣੇ ਸੀਗੇ।
ਹਾਂ, ਦਿਮਾਗ ਖਰਾਬ ਕਰਦੇ ਆ।
ਕਿਹੜਾ ਦਿਮਾਗ ਖਰਾਬ ਕਰਤਾ? ਕਿਹੜਾ ਦਿਮਾਗ ਖਰਾਬ ਕੀਤਾ, ਮੈਂ ਦੱਸੀ?
ਆ ਦੇਖੋ, ਇੰਨੀ ਸਾਰੀ ਰੋਟੀਆਂ ਬਣੀ ਪਈਆਂ।
ਹਾਂ।
ਤੁਸੀਂ ਖਾਂਦੇ ਖੁੰਦੇ ਹੈ ਨਹੀਂ, ਬਾਹਰ ਦੀ ਚੀਜ਼ਾਂ ਜਿੰਨੀ ਮਰਜ਼ੀ ਖਵਾ ਦਿਓ। ਹਾਂ।
ਉਹ ਯਾਰ, ਬਾਹਰ ਦੀ ਇੱਕ ਚੀਜ਼ ਮੈਂ ਆ ਹੁਣ ਇੱਕ ਪਕੌੜੇ ਖਾਏ ਨੇ।
ਪਕੌੜੇ ਵਾਸਤੇ ਨਿਊਡਲ ਵੀ ਤਾਂ ਖਾਏ ਆ, ਨਿਊਡਲ ਤੋਂ ਇਲਾਵਾ
ਉਹ ਨਿਊਡਲ ਕਿਹੜੇ ਖਾਏ ਤੈਨੂੰ ਪਤਾ ਨਹੀਂ ਹੈਗੇ?
ਮੈਨੂੰ ਸਭ ਪਤਾ ਵਾ।
ਹਾਂ, ਫੇਰ?
ਬਾਹਰ ਦੀ ਚੀਜ਼ਾਂ ਖਾ ਖਾ ਕੇ ਚਸਕਾ ਲੱਗਿਆ ਹੋਇਆ ਬਾਹਰ ਦੀ ਚੀਜ਼ਾਂ ਦਾ। ਘਰ ਦੀ ਤਾਂ
ਯਾਰ, ਕਦੀ ਕਦਾਰ ਚੀਜ਼ ਖਾ ਲਈ ਦੀ ਆ, ਬਾਹਰ ਦੀ ਤੇ।
ਕਦੇ ਕਦਾਰ ਤਾਂ ਨਹੀਂ ਖਾਂਦੇ ਤੁਸੀਂ ਨਾ।
ਹਾਂ, ਤੇ ਹੋਰ ਕਦੋਂ ਖਾਣਾ ਮੈਂ?
ਹਮੇਸ਼ਾ ਹੀ ਖਾਂਦੇ ਆ।
ਫਿਰ ਠੀਕ ਆ, ਹੁਣ ਅੱਜ ਤੋਂ ਬਾਅਦ ਬਾਹਰ ਦੀ ਚੀਜ਼ ਨਾ ਲਿਆਇਆ ਕਰੂੰਗਾ ਤੇ ਨਾ ਤੂੰ ਵੀ ਖਾਈ ਫਿਰ, ਨਾ ਮੈਨੂੰ ਕਹੀਂ ਖਾਣ ਨੂੰ।
ਮੈਂ ਤਾਂ ਖਾਂਦੀ ਨਹੀਂ, ਮੈਂ ਤਾਂ ਖਾਂਦੀ।
ਹੈਂ, ਖਾਂਦੀ ਨਹੀਂ?
ਮੈਂ ਇੱਕ ਸਮੋਸੇ, ਬ੍ਰੈਡ ਪਕੌੜਾ ਜਾਂ ਕੁਲਚਾ, ਔਰ ਕੁਛ ਨਹੀਂ ਖਾਂਦੀ ਇਸ ਤੋਂ ਇਲਾਵਾ।
ਹਾਂ ਹਾਂ, ਇਹ ਤਾਂ ਇਹ ਤਾਂ ਘਰ ਦਾ ਹੀ ਹੈ ਨਾ, ਹੈ ਨਾ? ਇਹ ਤਾਂ ਘਰੇ ਹੀ ਬਣਦਾ।
ਘਰੇ ਜੋ ਮਰਜੀ, ਪਰ ਸ- ਸਹੀ ਤਾਂ ਹੈ ਨਾ, ਮੈਦਾ ਤਾਂ ਨਹੀਂ ਹੈਗਾ। ਕੁਲਚੇ 'ਚ ਮੈਦਾ ਹੁੰਦਾ?
ਅੱਛਾ, ਮੈਦਾ ਨਹੀਂ ਹੈਗਾ। ਚਲ ਕੋਈ ਗੱਲ ਨਹੀਂ, ਹੁਣ ਤੂੰ ਅੱਜ ਮੈਨੂੰ ਸੁਣਾ ਤਾ ਨਾ ਕਿ ਬਾਹਰ ਦੀ ਚੀਜ਼ ਵਾਸਤੇ, ਕੋਈ ਗੱਲ ਨਹੀਂ, ਹੁਣ ਮੈਂ ਵੀ ਇਹਨੂੰ ਕਦੀ ਨਹੀਂ ਲਿਆ ਕੇ ਦੇਣੀ ਕੋਈ ਚੀਜ਼ ਬਾਹਰ ਦੀ।
ਆਹ ਬੜਾ ਲੈ
ਹੈਂ?
ਇਹ ਤਾਂ ਅੱਗੇ ਬੜਾ ਲੈ ਕੇ ਆਉਂਦੇ ਹੋ।
ਲੈ ਕਹਿੰਦੀ ਅੱਗੇ ਬੜਾ ਲੈ ਕੇ ਆਉਂਦੇ ਹੋ। ਚਲੋ ਠੀਕ ਆ, ਕੋਈ ਗੱਲ ਨਹੀਂ, ਟਾਈਮ ਟਾਈਮ ਦੀ ਗੱਲ ਆ, ਪਤਾ ਲੱਗ ਜੂਗਾ।
ਕੋਈ ਗੱਲ ਨੀ।
ਗਾਇਜ਼, ਇਹਨੂੰ ਇੱਕ ਸਭ ਕੁਝ ਲਿਆ ਕੇ ਦਿਓ, ਸਭ ਕੁਝ ਖਵਾਓ, ਸਭ ਕੁਝ ਕਰੋ, ਬਾਅਦ ਚ ਤੇ ਇਹ ਇਨਾਮ ਦਿੰਦੀ ਆ ਕਿ ਮੈਨੂੰ ਕਿਹੜਾ ਕੁਝ ਲਿਆ ਕੇ ਦਿੰਦੇ ਹੋ ਜਾਂ ਕੁਝ ਲਿਆ ਇੱਦਾਂ ਕਰਦੇ ਹੋ। ਅੱਜ ਮੈਂ ਪਤਾ ਨਹੀਂ ਕਿੰਨੇ ਦਿਨਾਂ ਬਾਅਦ ਬਾਹਰਲੀ ਉਹ ਨਿਊਡਲ ਖਾਧੀ ਆ ਤੇ ਉਹਦੇ ਪਿੱਛੇ ਮੈਨੂੰ ਬੋਲਣ ਲੱਗ ਗਈ ਕਿ
ਅੱਜ ਨਹੀਂ ਖਾਧੇ, ਠੀਕ ਹੈ ਨਾ? ਝੂਠ ਥੋੜਾ ਕਮ।
ਅੱਛਾ, ਹੋਰ ਮੈਂ ਕਦੋਂ ਖਾਧੀ ਆ?
ਕਿੰਨੀ ਵਾਰੀ ਖਾਧੇ, ਦਿਮਾਗ ਨਾ ਖਾਓ ਮੇਰਾ ਹੁਣ।
ਕਿੰਨੀ ਵਾਰ ਖਾਧੀ ਮੈਨੂੰ ਦੱਸ।
ਹਮੇਸ਼ਾ ਹੀ ਖਾਂਦੇ ਹੋ, ਹਮੇਸ਼ਾ ਹੀ ਖਾਂਦੇ ਹੋ।
ਹੈਂ? ਕਿਹੜੀ ਹਮੇਸ਼ਾ? ਮੈਂ ਹਫ ਮੈਨੂੰ
हाँ, कोई ना, जिस दिन खाओगे। झूठ झूठ थोड़ा कम।
ਨਹੀਂ, ਹਫ ਮੈਂ ਹੁਣ ਹਫਤਾ ਪੰਦਰਾਂ ਦਿਨ ਹੋ ਗਏ, ਹਫਤੇ ਪੰਦਰਾਂ ਦਿਨ ਬਾਅਦ ਅੱਜ ਖਾਧੀ ਆ।
हफ्ता पंद्रह दिन हो गए।
ਹਾਂ, ਤੇ ਹੋਰ ਕਿੰਨਾ ਹੋਇਆ?
ज़्यादा पाँच छः दिन पहले खाई थी अभी।
ਪੰਜ ਛੇ ਦਿਨ।
हम्म। मेरे को मत सिखाया करो आप, ठीक है? घर की चीज़ें खाने से आपको दिक्कत होती है।
ਯਾਰ ਮੈਨੂੰ ਦੱਸਿਓ, ਤੁਹਾਡੀ ਘਰ ਦੀ ਵੀ ਇੱਦਾਂ ਹੀ ਕਰਦੀਆਂ ਨੇ ਕਿ ਬਾਹਰਲੀ ਚੀਜ਼ ਖਾਣੀ ਨਹੀਂ, ਇਹ ਨਹੀਂ ਕਰਨਾ, ਉਹ ਨਹੀਂ ਕਰਨਾ? ਆ ਮੇਰੇ ਵੱਲ ਤਾਂ ਬੜਾ ਉਹ ਤੜਫਦੀ ਆ। ਪੰਦਰਾਂ ਦਿਨਾਂ ਬਾਅਦ ਅੱਜ ਕਿਤੇ ਨਿਊਡਲ ਖਾਈ ਆ, ਉਹਦੇ ਵਿੱਚ ਵੀ ਰੌਲਾ ਪਾਉਣ ਲੱਗੀ ਆ ਕਿ ਕਿਉਂ ਖਾਈ ਆ। ਗਾਇਜ਼, ਇਹ ਹੁਣ ਦੇਖ ਰਹੀ ਹੈ ਵਿਚਾਰੀ ਨਾਟਕ, ਤੇ ਨਾਟਕ ਦੇਖਦੀ ਦੇਖਦੀ ਵਿਚਾਰੀ ਪਾਣ ਲੱਗੀ ਆ ਦੁੱਧ। ਦੁੱਧ ਹੁਣ ਲਿਆਂਦਾ। ਉਹ ਬੂੰਦੀ ਦਾ ਪੈਕਟ ਇੱਕ ਹੀ ਦਿੱਤਾ ਉਹਨੇ ਯਾਰ।
ਕਿੰਨੇ ਦਾ ਆਇਆ?
ਪੰਜ ਰੁਪਏ, ਹੋਰ ਕਿੰਨੇ ਦਾ ਬੂੰਦੀ ਦਾ ਪੈਕਟ? ਉਹਦੇ ਕੋਲ ਉਹ ਵਾਲੀ ਜਿਹੜੀ ਬੂੰਦੀ ਕਹਿੰਦੀ ਸੀ, ਉਹ ਨਹੀਂ ਸੀਗਾ। ਅੱਜ ਬਣਾ ਕੇ ਰਹੀ ਆ ਕੱਲੀ ਦਹੀਂ ਨਾਲ ਹੀ ਫਿਰ। ਲੋ ਜੀ, ਅੱਜ ਫੇਰ ਦਹੀਂ ਨਾਲ ਰੋਟੀ ਖਾਣੀ ਪੈਣੀ ਆ। ਮੈਂ ਤਾਂ ਦਹੀਂ ਖਾ ਖਾ ਕੇ ਨਾ ਅੱਕ ਗਿਆ, ਇੰਨਾ ਦਹੀਂ, ਇੰਨਾ ਦਹੀਂ, ਮੇਰੇ ਤਾਂ ਲੱਗਦਾ ਅੰਦਰ ਹੀ ਦਹੀਂ ਹੋ ਗਿਆ ਸਾਰਾ। ਯਾਰ ਤੂੰ ਸਬਜ਼ੀ ਬਣਾਇਆ, ਸਬਜ਼ੀ ਕਿਉਂ ਲਿੱਤੀ ਤੂੰ?
मैं मंडी लेके जाते नहीं हूँ, घर पे बैठ के ऑर्डर बस गेम खुलवा लो।
ਮੰਡੀ?
हाँ।
ਤੇ ਯਾਰ ਇੱਥੇ ਆਏ ਨਹੀਂ ਸੀ ਸਬਜ਼ੀ ਵਾਲਾ ਬੱਚੇ?
घर पे बैठे रहते, इधर कोई सब्जी आती है गली में अच्छी, महंगी भी देते हैं।
ਅੱਛਾ, ਇੱਧਰ ਦੇਖ, ਦੇਖੀ, ਇੱਥੇ ਇੰਨੀ ਗੁੱਸੇ ਨਾਲ ਕਿਉਂ ਦੇਖਦੀ ਹੈ ਤੂੰ ਮੈਨੂੰ? ਨਾਟ ਆ ਦੇਖੋ, ਸਾਰਾ ਧਿਆਨ ਤੇ ਇਹਦਾ ਨਾਟਕ ਦੇ ਵਿੱਚ ਆ। ਆ ਨਾਟਕ ਪਤਾ ਨਹੀਂ ਕਿਹੜਾ ਇਹ, ਕੀ ਇਹਦਾ ਨਾਮ ਆ? ਵਸੂਧਾ, ਵਸੂਧਾ। ਪਤਾ ਨਹੀਂ ਇਹ ਦਸ ਸਾਲ ਪੁਰਾਣੇ ਨਾਟਕ ਦੇਖੀ ਜਾਂਦੀ ਹੈ, ਜਿਹਨੂੰ ਕੋਈ ਪੁੱਛ।
ये दस साल पुराना नहीं है, अभी दो हज़ार चौबीस का नाटक पच्चीस में भी चल रहा है।
ਦੋ ਹਜ਼ਾਰ ਚੌਵੀ ਦਾ ਇੱਥੇ ਟੀਵੀ 'ਚ ਤਾਂ ਆਉਂਦਾ ਨਹੀਂ ਇਹ।
टीवी सीरियल कराओ रिचार्ज फोन में।
ਹੈਂ?
टीवी रिचार्ज कराओ, जी टीवी पे आता है।
ਕੀ ਪਤਾ ਜੀ ਟੀਵੀ ਤੇ ਆਉਂਦਾ ਤਾਂ ਨਹੀਂ ਆਉਂਦਾ, ਰੱਬ ਜਾਣੇ। ਤੂੰ ਜਿੰਨੇ ਨਾਟਕ ਦੇਖਦੀ ਹੈ, ਉਹਨੇ ਨਾ ਸਬਜ਼ੀ ਬਣਾਉਣ ਦੀ ਰੈਸਿਪੀ ਦੇਖਿਆ ਕਰ ਕਿ ਵਧੀਆ ਵਧੀਆ ਸਬਜ਼ੀ ਆ। ਥੋੜੀ ਬੂੰਦੀ ਦੇ ਦੇ ਯਾਰ।
रेसिपी देखते भी नहीं, फिर भी अच्छी अच्छी रेसिपी बना लेते हैं। ये भी देखा करो, ठीक है।
ਹੈ ਦੇਖੋ, ਧਿਆਨ ਦੇਖ ਰਹੇ ਹੋ? ਦੇਖੋ, ਇੱਕ ਅੱਖ ਉੱਥੇ, ਇੱਕ ਅੱਖ ਉੱਥੇ ਆ।
ब्लॉग बनाने लग।
ਨਹੀਂ, ਰੋਟੀ ਬਣ ਗਈ ਹੁਣ?
हाँ।
ਤੇ ਮੇਰੇ ਵਾਸਤੇ ਫਿਰ ਦਿਨ ਵਾਲੀ ਰੋਟੀ ਹੈ।
दिन वाली है जो नहीं खाई, मैं भी वही खाऊंगी।
ਨਹੀਂ ਤੇ ਤਾਜ਼ੀ ਰੋਟੀ ਕਦੋਂ ਖਵਾਏਂਗੀ?
ताजी रोटी सिर्फ डैडी लिए बनेगा।
ਤੇ ਮੈਨੂੰ ਤਾਜ਼ੀ ਰੋਟੀ ਨਹੀਂ ਮਿਲੂਗੀ? ਬੜੀ ਬੇਕਾਰ ਜਨਾਨੀ ਹੈ ਯਾਰ ਤੂੰ ਯਾਰ।
बेकार क्या हूँ?
ਨਹੀਂ ਤੇ ਮੈਨੂੰ ਤਾਜ਼ੀ, ਫਿਰ ਮੈਨੂੰ ਵੀ ਤਾਂ ਇੱਕ ਅੱਧੀ ਤਾਜ਼ੀ ਤਾਂ ਦੇ ਦੇ।
नहीं, तीन ही बनाई है मैंने डैडी के लिए बस।
ਤੇ ਬਸ ਤਿੰਨ ਰੋਟੀਆਂ ਬਣਾ ਕੇ ਤੇ ਵਿਹਲੀ ਹੋ ਗਈ ਤੇ ਇੱਥੇ ਨਾਟਕ ਦੇਖਣ ਲੱਗ ਗਈ ਹੈ। ਤੇ
जो मर्जी समझो, सुबह की रोटी कौन खाएगा, पड़ोसी?
ਨਹੀਂ, ਸੁਬਹ ਕੀ ਰੋਟੀ ਠੀਕ ਹੈ, ਤੇ ਇੱਕ ਅੱਧੀ ਤਾਂ ਤਾਜ਼ੀ ਦੇ ਦੇ।
नहीं।
ਮੇਰੇ ਮੇਰੇ ਤੋਂ ਨਹੀਂ ਖਾਈ ਜਾਣੀ ਬਾਸੀ, ਮੈਨੂੰ ਤਾਂ ਉਹ ਦੋ- ਤਾਜ਼ੀ ਚਾਹੀਦੀ ਹੈ।
इतनी बेली नहीं हूँ, ठीक है ना, तुम्हारे लिए रोटी बनाती रहूँ।
ਆ ਦੇਖ ਲਓ ਗਾਇਜ਼, ਰੋਟੀ ਮੈਨੂੰ ਕਹਿੰਦੀ ਦਿਨ ਵਾਲੀ ਖਾ ਲਓ ਤੇ ਸਿਰਫ ਡੈਡੀ ਵਾਸਤੇ ਤਾਜ਼ੀ ਬਣੀ ਹੈ। ਚਲੋ ਠੀਕ ਆ, ਡੈਡੀ ਨੇ ਤਾਂ ਤਾਜ਼ੀ ਖਾਣੀ ਆ, ਤੇ ਤੂੰ ਇੱਕ ਅੱਧੀ ਮੈਨੂੰ ਵੀ ਨਹੀਂ ਤਾਜ਼ੀ ਦੇ ਸਕਦੀ ਇਹ ਰੋਟੀ?
ਤੁਹਾਡੀ ਰੋਟੀ ਪਈਆਂ ਉਹ ਸਵੇਰ ਦੀਆਂ, ਪੜੋਸੀ ਆ ਕੇ ਖਾਊਗਾ? ਫੇਂਕਣਾ ਥੋੜੀ ਆਪਾਂ।
ਚਲ ਫੇਂਕਣਾ ਨਹੀਂ ਹੈਗਾ ਤੇ ਯਾਰ ਉਹ ਉਹ ਰੋਟੀ ਜੇ ਚੱਬੀ ਨਾ ਗਈ ਹੈ, ਉਹ ਦਹੀਂ ਨਾਲ ਜਿਵੇਂ।
ਉਹ ਚੱਬੀ।
ਨਹੀਂ।
ਬੁੱਢੇ ਹੋ ਗਏ।
ਨਹੀਂ, ਹੁਣ ਮੰਨ ਲਓ ਦਹੀਂ ਨਾਲ ਬੁਰਕੀ।
बासी रोटी हमेशा पेट के लिए फायदा करती है, चुप करो।
ਤੇ ਫਿਰ ਛੇ ਮਹੀਨੇ ਪੁਰਾਣੀ ਰੋਟੀ ਖਾਇਆ ਕਰੋ।
छह महीने पुरानी नहीं है।
ਨਹੀਂ, ਜਿਹੜੀ ਉਹ ਉਹ ਕਬਾੜੀ ਨੂੰ ਦਿੰਦੇ ਹੋ ਨਾ, ਛਾਨਪੁਰਾ ਲੈ ਲਓ, ਉਹ ਛਾਨਪੁਰਾ ਲੈ ਕੇ ਆਂਦਾ, ਉਹ ਰੋਟੀ ਲੈ ਲਿਆ ਕਰਨਾ, ਉਹ ਖਾਇਆ ਕਰ ਫਿਰ।
सुबह दस ग्यारह बजे की रोटी बनाई हुई है वो।
ਕਿਉਂ, ਪੁਰਾਣੀ ਰੋਟੀ ਫਾਇਦਾ ਨਹੀਂ ਦਿੰਦੀ?
कौन सा कल की रोटी है, आज ही की है।
ਨਹੀਂ, ਉਹ ਤਾਂ ਚੱਲ ਠੀਕ ਆ, ਤੂੰ ਕਹਿ ਰਹੀ ਹੈ ਨਾ, ਮੈਂ ਤੈਨੂੰ ਉਹ ਗੱਲ ਦਾ ਕਹਿ ਰਿਹਾ ਕਿ ਤੂੰ ਕਹਿੰਦੀ ਕਿ ਪੁਰਾਣੀ ਰੋ ਬਾਸੀ ਰੋਟੀ ਫਾਇਦਾ ਦਿੰਦੀ ਆ, ਫਿਰ ਉਹ ਕਬਾੜੀ ਨੂੰ ਜਿਹੜੀ ਵੇਚਦੇ ਹੋ, ਉਹ ਖਾਇਆ ਕਰੋ ਸੁੱਕੇ, ਉਹ ਕਿਉਂ ਵੇਚਦੇ ਹੋ?
ਤੁਸੀਂ ਖਾ ਲਓ।
ਗਾਇਜ਼, ਆਹ ਹਾਲ ਆ, ਤੁਸੀਂ ਦੇਖ ਲਓ ਹੈ ਕਿ ਮੈਨੂੰ ਇੱਕ ਪੁਰਾਣੀ ਰੋ- ਪੁਰਾ- ਉਹ ਦਿਨ ਵਾਲੀ ਰੋਟੀਆਂ ਕਹਿ ਰਹੀ ਹੈ ਕਿ ਉਹ ਖਾਓ ਤੇ ਤਾਜ਼ੀ ਕੋਈ ਰੋਟੀ ਨਹੀਂ ਹੈਗੀ। ਚਲੋ ਠੀਕ ਹੈ, ਦਿਨੇ ਅੱਜ ਨਿਊਡਲ ਖਾ ਲਈ ਸੀਗੀ, ਇਹਨੇ ਵੀ ਖਾਈ, ਮੈਂ ਵੀ ਖਾਈ। ਮੈਂ ਯਾਰ ਕੀ ਕਰਾਂ ਯਾਰ, ਇੱਕ ਸਬਜ਼ੀ ਬਣਾਈ ਨਹੀਂ ਅੱਜ ਇਹਨੇ ਤੇ ਦਹੀਂ ਨਾਲ ਹੀ ਰੋਟੀ ਖਾਣੀ ਹੈ। ਹੁਣ ਦਹੀਂ ਨਾਲ ਇਹ ਹੈ ਕਿ ਉਹ ਜਿਹੜੀ ਦੁਪਹਿਰ ਦੀ ਰੋਟੀ ਹੁੰਦੀ ਤਾਂ ਜ਼ਰੂਰ ਆ, ਉਹ ਜੇ ਲਾਉਂਦੇ ਆ ਨਾ ਟੁੱਟਦੀ ਆ, ਮਤਲਬ ਕਿ ਜਿਵੇਂ ਬੁਰਕੀ ਆਪਾਂ ਭਰਦੇ ਆ, ਉਹ ਟੁੱਟ ਜਾਂਦੀ ਹੈ। ਹੁਣ ਪਤਾ ਨਹੀਂ ਕਿਉਂ ਟੁੱਟਦੀ ਆ ਉਹ। ਅੱਛਾ, ਫਿਰ ਰੋਟੀ ਟੁੱਟਦੀ ਕਿਉਂ ਆ ਉਹ?
ਆਟੇ ਦਾ ਖਾਈ।
ਆਟੇ ਦਾ? ਮੈਨੂੰ ਤਾਂ ਲੱਗਦਾ ਕਿਤੇ ਤੇਰੇ ਬਣਾਉਣ ਦੇ ਵਿੱਚ ਹੀ ਫਰਕ ਆ। ਚਲੋ ਗਾਇਜ਼, ਅੱਜ ਦੀ ਵੀਡੀਓ ਇੰਨੀ ਸੀਗੀ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਜੇ ਕਰਨਾ, ਨਹੀਂ ਕਰਨਾ ਤੁਹਾਡੀ ਇੱਛਾ ਵਾ।